ਵਿਕਾਸ ਕਰਦਿਆਂ ਨੂੰ ਲੈ ਕੇ।
ਮੈਂ ਜੀ ਸਰਪੰਚ ਗੁਰਪ੍ਰੀਤ ਸਿੰਘ, ਪਿੰਡ ਮੇਰਾ ਜੋਈਆਂ, ਅਤੇ ਸਹੁੰ ਚੁੱਕੀ ਆ, ਇਸ ਵਾਸਤੇ ਵੀ ਵਧੀਆ ਕੰਮ ਕਰਾਂਗੇ। ਜੋ ਪਿੰਡ ਦੇ ਮਸਲੇ ਆ ਸਾਰੇ ਹੱਲ ਕਰਾਵਾਂਗੇ, ਜੋ ਰਹਿੰਦੇ ਕੋਈ ਕੰਮ ਆ ਉਹ ਕਰਾਵਾਂਗੇ।
ਸਰਪੰਚ ਸਾਹਿਬ, ਪਹਿਲੀ ਵਾਰੀ ਅ, ਇਲੈਕਸ਼ਨ ਲੜੇ ਹੋ, ਸਰਪੰਚ ਬਣੇ ਕਿ ਜਾਂ ਪਹਿਲੋਂ ਹੀ ਸਰਪੰਚ ਰਹਿ ਚੁੱਕੇ ਹੋ?
ਪਹਿਲਾਂ ਮੇਰੇ ਫਾਦਰ ਸਾਹਿਬ ਰਹਿ ਚੁੱਕੇ ਨੇ।
ਜੀ
ਸਾਡੇ ਪਰਿਵਾਰ ਵਿੱਚ ਪੈਂਤੀ ਸਾਲ ਪਹਿਲਾਂ ਆਪਾਂ ਪੈਂਤੀ ਚਾਲੀ ਸਾਲ ਸਰਪੰਚੀ ਕੀਤੀ।
ਜੀ।
ਮੈਂ ਪਹਿਲੀ ਵਾਰ ਬਣਿਆ ਆਪਣੇ ਪਰਿਵਾਰ 'ਚ।
ਤੇ ਕਿੰਨਵੀਂ ਵਾਰ ਜਿਹੜਾ ਸਰਪੰਚ ਤੁਸੀਂ ਆਪਣੇ ਘਰ ਦੇ ਵਿੱਚ, ਕਿੰਨੀ ਵਾਰੀ ਸਰਪੰਚ ਬਣੇ ਹੋ?
ਹਾਂਜੀ, ਛੇਵੀਂ ਵਾਰ ਜੀ।
ਕਿ ਇੱਕ ਇਮਾਨਦਾਰੀ ਨੂੰ ਲੈ ਕੇ ਲੋਕਾਂ ਨੇ ਫਤਵਾ ਤੁਹਾਡੇ ਹੱਥ ਵਿੱਚ ਦਿੱਤਾ, ਕਿਵੇਂ ਵੇਖਦੇ ਹੋ ਆਪਣੇ ਪਿੰਡ ਦਾ ਵਿਕਾਸ ਜਿਹੜਾ ਵਾ, ਕਿਹੜੇ ਉਹ ਕੰਮ ਅਧੂਰੇ ਰਹਿ ਗਏ ਨੇ ਜਿਹੜੇ ਪਹਿਲੇ ਅ, ਜਿਹੜੇ ਰਹਿ ਚੁੱਕੇ ਨੇ, ਉਹ ਤੁਸੀਂ ਹੁਣ ਪੂਰੇ ਕਰ ਪਾਓਗੇ?
ਹਾਂਜੀ। ਸਾਡੇ ਜੀ ਪਿੰਡ ਦੇ ਮਸਲੇ ਬਹੁਤ ਹੱਲ ਕਰਨ ਵਾਲੇ ਨੇ, ਉਹ ਕਰਾਂਗੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ। ਜੋ ਪਿੰਡ ਦੇ ਲੋਕ ਆਖਣਗੇ ਸਾਰੇ ਕੰਮ ਹੋਣਗੇ ਅਤੇ ਕਰਾਂਗੇ ਵੀ, ਜਿੱਦਾਂ ਜਿੱਦਾਂ ਲੋਕ ਆਖਣਗੇ ਸਾਰੀ ਸਹਿਮਤੀ ਨਾਲ। ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਕੋਈ ਪਾਰਟੀ ਦਾ ਧੜਾ ਨਹੀਂ ਕੋਈ ਏਡਾ ਕੋਈ, ਸਾਰੇ ਇੱਕ ਦੂਜੇ ਨਾਲ ਸਾਡਾ ਬੜਾ ਵਧੀਆ ਮੇਲ ਮਿਲਾਪ ਹੈ, ਬੜਾ ਵਧੀਆ ਸਾਡਾ ਪਿੰਡ ਵਾ। ਕੋਈ ਕਿਸੇ ਨਾਲ ਕਿਸੇ ਕਿਸਮ ਦਾ ਨਾ ਕੋਈ ਝਗੜਾ ਵਾ, ਨਾ ਕੋਈ ਕਿਸੇ ਨਾਲ ਕੋਈ ਰੰਜਿਸ਼ ਰੱਖਦਾ, ਕੋਈ ਰੱਖੋ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੜਾ ਪਿੰਡ ਬਹੁਤ ਵਧੀਆ ਜੀ।
ਸਰਪੰਚ ਸਾਹਿਬ, ਗੱਲ ਕਰੀਏ ਕਈ ਵਾਰੀ ਅ, ਰਾਸ਼ਨ ਕਾਰਡ ਜਾਂ ਪੈਨਸ਼ਨ ਦੀ ਸਮੱਸਿਆ ਨੂੰ ਲੈ ਕੇ ਅ, ਬੜੀ ਉਲਝਣ 'ਚ ਲੋਕ ਹੁੰਦੇ ਆ ਵੀ ਸਾਡਾ ਸਰਪੰਚ ਨੇ ਕੰਮ ਨਹੀਂ ਕਰਾਇਆ, ਕਿਵੇਂ ਇਸ ਨੂੰ ਅ, ਤੁਸੀਂ ਸੋਲਵ ਕਰ ਪਾਓਗੇ?
ਹਾਂਜੀ। ਨਹੀਂ ਜੀ, ਸਾਡਾ ਪਿੰਡ ਇਸ ਗੱਲੋਂ ਬਹੁਤ ਵਧੀਆ, ਨਾ ਕੋਈ ਕਿਸੇ 'ਤੇ ਇਤਰਾਜ਼ ਕਰਦਾ, ਨਾ ਕੋਈ ਕੋਈ ਵੀ ਬੰਦਾ ਇਹੋ ਜਿਹਾ ਹੈਗਾ ਵੀ ਜਿਹੜਾ ਕੋਈ ਇਹੋ ਜਿਹਾ ਮਾੜਾ ਕੰਮ ਕਰਦਾ। ਕੋਈ ਵੀ ਕਿਸੇ ਦਾ ਰਾਸ਼ਨ ਕਾਰਡ, ਕੋਈ ਵੀ ਇਹੋ ਜਿਹੀ ਚੀਜ਼, ਕੋਈ ਵੀ ਸਹੂਲਤ ਜਿਹੜੀ ਹੈ ਜਿਹਦੀ ਕਿਸੇ ਦੀ ਬਣਦੀ ਉਹਨੂੰ ਦਵਾਈ ਦੀ ਹੈ। ਪਹਿਲਾਂ ਵੀ ਮੇਰੇ ਤੋਂ ਪਹਿਲਾਂ ਵੀ ਜਿਹੜਾ ਰਹਿ ਚੁੱਕਾ ਉਹ ਵੀ ਦਵਾਈ ਉਹਨਾਂ ਵੀ, ਕਾਂਗਰਸੀ ਸਰਪੰਚ ਸੀ, ਅਤੇ ਉਹ ਤੋਂ ਪਹਿਲਾਂ ਅਸੀਂ ਵੀ ਰਹੇ ਹਾਂ ਜਿੰਨਾ ਚਿਰ, ਅਸੀਂ ਵੀ ਜੋ ਵੀ ਕਿਸੇ ਦਾ ਬਣਦਾ ਹੱਕ ਉਹਨੂੰ ਦਵਾਈ ਦਾ।
ਠੀਕ ਆ। ਸਰਪੰਚ ਸਾਹਿਬ, ਅ, ਯੂਥ ਦਾ ਜਿਹੜਾ ਨੌਜਵਾਨਾਂ ਦੀ ਗੱਲ ਕਰੀਏ, ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ ਵੀ, ਤੁਹਾਡੇ ਪਿੰਡ ਦੇ ਵਿੱਚ ਹੀ ਕਾਫੀ ਨੌਜਵਾਨ, ਉਹਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ ਤੁਹਾਡੀ ਪੰਚਾਇਤ ਵੱਲੋਂ?
ਹਾਂਜੀ। ਅਸੀਂ ਜੀ ਇੱਕ ਤਾਂ ਕਲੱਬ ਬਣਾਵਾਂਗੇ।
ਜੀ।
ਸਾਡੇ ਪਿੰਡ 'ਚ ਬਣਨ ਵਾਲਾ ਜਗ੍ਹਾ ਵੀ ਹੈਗੀ ਹੈ। ਮੈਂ ਸਾਹਿਬ ਨਾਲ ਗੱਲ ਕਰਕੇ ਹੁਣ ਆਪਾਂ ਥੋੜ੍ਹੇ ਦਿਨਾਂ ਦੀ ਚਾਰਜ ਅਜੇ ਕੱਲ੍ਹ ਹੀ ਸਾਨੂੰ ਮਿਲਿਆ, ਸਹੁੰ ਚੁੱਕੀ ਹੈ, ਅਤੇ ਹੁਣ ਆਪਾਂ ਚਾਰਜ ਲੈਂਦੇ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਨੌਜਵਾਨਾਂ ਵਾਸਤੇ ਇੱਕ ਖੇਡਣ ਖੂਡਣ ਵਾਸਤੇ ਗਰਾਊਂਡ ਬਣਾਉਣੀ ਹੈ ਵਧੀਆ। ਬਾਕੀ ਮੇਰੇ ਪਿੰਡ ਵਿੱਚ ਬਹੁਤ ਵਧੀਆ, ਨਸ਼ੇ ਦਾ ਕੋਈ ਕੰਮ ਨਹੀਂ ਕਰਦਾ, ਨਾ ਕੋਈ ਨਸ਼ਾ ਪੀਂਦਾ। ਸਾਰੇ ਆਪਾਂ ਜੱਟ ਬਰਾਦਰੀ ਦੇ ਬੜੇ ਵਧੀਆ ਬੰਦੇ ਨੇ, ਕੋਈ ਵੀ ਬੰਦਾ ਮੇਰੇ ਪਿੰਡ ਦਾ ਨਸ਼ਾ ਵਾਲਾ ਨਹੀਂ, ਨਾ ਕੋਈ ਨਸ਼ੇ ਵਾਲਾ ਕੇਸ ਹੋਊਗਾ ਮੇਰੇ ਪਿੰਡ ਦਾ ਜੀ।
ਠੀਕ ਆ। ਸਰਪੰਚ ਸਾਹਿਬ, ਅ, ਮੰਤਰੀ ਸਾਹਿਬ ਨੇ ਕੱਲ੍ਹ ਸਹੁੰ ਚੁੱਕ ਸਮਾਗਮ ਦੇ ਵਿੱਚ ਕਿਹਾ ਸੀ ਕਿ ਇਹਨਾਂ ਨੂੰ ਇਹ ਸਿੱਖਿਆ ਲੈਣ ਦੀ ਲੋੜ ਆ, ਸੰਵਿਧਾਨ ਦੀ ਦੱਸਣ ਦੀ ਲੋੜ ਆ, ਇਹਨਾਂ ਦੇ ਕੈਂਪ ਲਾਏ ਜਾਣਗੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ ਉਹਨਾਂ ਦੀ, ਜਿਹੜੀ ਉਹਨਾਂ ਗੱਲ ਕਹੀ ਹੈ ਬਹੁਤ ਵਧੀਆ ਕਹੀ ਹੈ। ਕੈਂਪ ਲਾਉਣਗੇ ਅਤੇ ਆਪਾਂ ਤਿਆ- ਨਾਲ ਹਾਜ਼ਰ ਹਾਂ, ਤਿਆਰ ਹਾਂ। ਆਪਾਂ ਉਹਨਾਂ ਨੂੰ ਕਿਹਾ ਵੀ ਆਪਾਂ ਤੁਹਾਡੇ ਨਾਲ ਸਹਿਮਤ ਹਾਂ। ਆਪਾਂ ਇਹ ਗੱਲ ਚਾਹੁੰਦੇ ਹਾਂ ਵੀ ਨਸ਼ਾ ਮੁਕਤ ਹੋਵੇ, ਨਸ਼ਾ ਮੁਕਤ ਅਸੀਂ ਚਾਹੁੰਦੇ ਹਾਂ ਵੀ ਹੋਵੇ। ਕੋਈ ਲਾਂਭੇ ਦੇ ਚਾਰ ਸਵੇਰੇ ਸਾਡੇ ਹੈਗਾ ਨਸ਼ਾ ਮਾੜਾ ਮੋਟਾ ਜਿਹੜਾ, ਉਹ ਵੀ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਹੋਵੇ, ਆਪਾਂ ਪੂਰਾ ਸਹਿਯੋਗ ਦਿਆਂਗੇ।
ਨਹੀਂ, ਉਹਨਾਂ ਨੇ ਗੱਲ ਕੀਤੀ ਆ ਕਿ ਸੰਵਿਧਾਨ ਦੇ ਬਾਰੇ ਪਤਾ ਨਹੀਂ, ਜਿਹੜੀਆਂ ਨਵੀਆਂ ਚੁਣੀਆਂ ਪੰਚਾਇਤਾਂ ਬਹੁਤੇ ਸਰਪੰਚਾਂ ਨੂੰ ਪਤਾ ਨਹੀਂ, ਜਾਂ ਲੇਡੀਜ਼ ਦੀ ਗੱਲ ਕਰਦੀ ਹੈ ਬਹੁਤਾ ਪਤਾ ਨਹੀਂ ਹੁੰਦਾ।
ਹਾਂਜੀ।
ਉਹਨਾਂ ਦੇ ਸੰਵਿਧਾਨ ਦੇ ਬਾਰੇ ਦੇ ਵਿੱਚ ਹੀ ਉਹਨਾਂ ਦੱਸਿਆ ਕਿ ਬਲਾਕ ਪੱਧਰ 'ਤੇ ਜਿਹੜੇ ਨੇ ਉਹ ਕੈਂਪ ਲਾਏ ਜਾਣਗੇ, ਉਹਨਾਂ ਨੂੰ ਦੱਸਿਆ ਜਾਵੇਗਾ।
ਹਾਂਜੀ ਹਾਂਜੀ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿੰਨੀਆਂ ਪੰਚਾਇਤਾਂ ਲੱਗਦੀਆਂ ਤੁਹਾਨੂੰ ਕਿ ਮਤਲਬ ਲੋਕ ਜਿਹੜੇ ਅਨਪੜ੍ਹਤਾ ਦੇ ਹੇਠ ਨੇ, ਉਹਨਾਂ ਨੂੰ ਪਤਾ ਨਹੀਂ ਬਹੁਤਾ?
ਨਹੀਂ, ਸਾਰਿਆਂ ਨੂੰ ਪਤਾ ਹੈ। ਹੁਣ ਇਸ ਸਮੇਂ ਵਿੱਚ ਸਾਰੇ ਪੜ੍ਹੀਆਂ ਲਿਖੀਆਂ ਪੰਚਾਇਤਾਂ ਨੇ, ਸਾਰਿਆਂ ਨੂੰ ਪਤਾ ਹੈ। ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹਨੂੰ ਨਹੀਂ ਪਤਾ। ਹਰ ਘਰ ਵਿੱਚ ਪੜ੍ਹਿਆ ਲਿਖਿਆ ਪਰਿਵਾਰ ਨੇ। ਹੁਣ ਅਨਪੜ੍ਹਤਾ ਵਾਲੀ ਤਾਂ ਕੋਈ ਗੱਲ ਹੈ ਨਹੀਂ, ਸਾਰੇ ਪੜ੍ਹੇ ਲਿਖੇ ਨੇ ਅਤੇ ਸਾਰਿਆਂ ਨੂੰ ਪਤਾ ਜੀ।
ਸਰਪੰਚ ਸਾਹਿਬ, ਗੱਲ ਕਰੀਏ, ਵੇਖੋ ਤੁਸੀਂ ਛੇਵੀਂ ਵਾਰ ਸਰਪੰਚ ਚੁਣੇ ਗਏ ਹੋ, ਕਿਤੇ ਨਾ ਕਿਤੇ ਇਮਾਨਦਾਰੀ ਨੂੰ ਲੈ ਕੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਵਾ।
ਹਾਂਜੀ। ਹਾਂਜੀ।
ਕੀ ਪਿੰਡ ਦੇ ਵਾਸਤੇ ਅਗਲਾ ਪਲਾਨ ਜਿਹੜਾ ਪੰਚਾਇਤ ਵੱਲੋਂ ਕੀ ਹੋਵੇਗਾ?
ਪਿੰਡ ਵਾਸਤੇ ਜੀ ਜੋ ਵੀ ਪਿੰਡ ਦੇ ਕੋਲ ਰਹਿੰਦੇ ਕੰਮ ਨੇ ਕਰਾਂਗੇ। ਜਿੱਦਾਂ ਵੀ ਸਾਰੇ ਪਿੰਡ ਵਿੱਚ ਸਹਿਮਤੀ ਨਾਲ ਕੰਮ ਹੋਊਗਾ, ਪੂਰੀ ਪੰਚਾਇਤ ਆਪਾਂ ਸਹਿਮਤੀ ਨਾਲ ਕੰਮ ਕਰਾਂਗੇ। ਕੋਈ ਵੀ ਕੰਮ ਕਰਾਂਗੇ ਆਪਾਂ, ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੇ ਕਿ ਜਿਹੜਾ ਅਸੀਂ ਇਹ ਗੱਲ ਕਰਾਂਗੇ ਵੀ ਅਸੀਂ ਆਮ ਪਾਰਟੀ ਵੱਲੋਂ ਸਰਪੰਚ ਆ ਅਤੇ ਅਸੀਂ ਆਮ ਪਾਰਟੀ ਦਾ ਕੰਮ ਕਰਨਾ। ਕੋਈ ਵੀ ਬੰਦਾ, ਭਾਵੇਂ ਕੋਈ ਕਾਂਗਰਸੀ ਹੈ, ਭਾਵੇਂ ਕੋਈ ਅਕਾਲੀ ਦਲ ਆ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਅਸੀਂ ਸਾਰਿਆਂ ਦੇ ਕੰਮ ਕਰਾਂਗੇ। ਸਾਰਿਆਂ ਨੂੰ ਜੀ ਆਇਆਂ ਆਖਾਂਗੇ। ਜਿਹੜਾ ਵੀ ਕੋਈ ਬੰਦਾ ਸਾਡੇ ਕੋਲ ਆਊਗਾ, ਆਪਾਂ ਸਾਰਿਆਂ ਨਾਲ ਸਹਿਮਤ ਹਾਂ ਅਤੇ ਸਾਰੀ ਸਹਿਮਤੀ ਨਾਲ ਹੀ ਸਾਰਾ ਕੰਮ ਕਰਾਂਗੇ ਜੀ।
ਜੀ, ਤੇ ਗੱਲ ਕਰੀਏ ਕੱਲ੍ਹ ਘਟਨਾ ਵਾਪਰੀ ਦਰਬਾਰ ਸਾਹਿਬ ਦੇ ਵਿੱਚ, ਉਸ ਘਟਨਾ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ 'ਤੇ ਜਾਨਲੇਵਾ ਹਮਲਾ ਕੀਤਾ, ਗੋਲੀ ਚੱਲੀ।
ਹਾਂਜੀ। ਹਾਂਜੀ।
ਕੀ ਗੁਰੂ ਘਰ ਦੇ ਵਿੱਚ ਗੋਲੀ ਚੱਲਣ ਤੁਸੀਂ ਠੀਕ ਮੰਨਦੇ ਹੋ ਜਾਂ ਗਲਤ?
ਨਹੀਂ ਜੀ, ਗਲਤ ਜੀ। ਇਹ ਸਭ ਤੋਂ ਮਾੜੀ ਘਟਨਾ ਜੀ ਜਿਹੜੀ ਗੁਰੂ ਘਰ ਵਿੱਚ ਵਾਪਰੀ ਹੈ। ਇੱਕ ਸਾਡਾ ਜਿਵੇਂ ਸਥਾਨ ਆ ਜਿਹੜਾ, ਜਿੱਥੇ ਅਸੀਂ ਜਾ ਕੇ ਸਭ ਕੁਝ ਸਿੱਖਣਾ, ਜਿੱਥੇ ਅਸੀਂ ਜਾ ਕੇ ਸਭ ਕੁਝ ਸਿੱਖਦੇ ਹਾਂ, ਜਿੱਥੇ ਅਸੀਂ ਜਾ ਕੇ ਉੱਥੇ ਸਾਨੂੰ ਰਮਾਨ ਮਿਲਦਾ, ਉੱਥੋਂ ਹੀ ਅਸੀਂ ਸਭ ਕੁਝ ਲੈਣਾ ਗੁਰੂ ਘਰ 'ਤੇ। ਉੱਥੇ ਇਹ ਘਟਨਾ ਵਾਪਰੀ ਜਿਹੜੀ ਬਹੁਤ ਨਿੰਦਣਯੋਗ ਗੱਲ ਹੈ ਜੀ, ਬਹੁਤ ਮਾੜੀ ਘਟਨਾ।
ਉਹਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਜਿੱਤ ਹੋਈ ਹੈ। ਜੇ ਵੇਖੋ ਕੰਮ ਚੰਗੇ ਕੀਤੇ ਆ ਤੇ ਜਿੱਤ ਹੋਈ ਆ। ਲੋਕਾਂ ਨੇ ਫਤਵਾ ਇਸ ਗੱਲ ਦਾ ਹੀ ਦਿੱਤਾ, ਕੰਮਾਂ ਦਾ ਹੀ ਦਿੱਤਾ।
ਪਰ ਇੱਕ ਸ਼ਿਕਾਇਤ ਸਰ ਅਜੇ ਵੀ ਹੈਗੀ ਆ ਕਿ ਹਜ਼ਾਰ ਰੁਪਈਆ ਬੀਬੀਆਂ ਨੂੰ ਲੈ ਕੇ ਜਿਹੜਾ ਸਸਪੈਂਸ ਬਣਿਆ, ਕੀ ਲੱਗਦਾ ਤੁਹਾਨੂੰ ਸਰਕਾਰ ਵੱਲੋਂ, ਤੁਸੀਂ ਵੀ ਸੀਨੀਅਰ ਲੀਡਰ, ਕੀ ਲੱਗਦਾ ਤੁਹਾਨੂੰ ਜਲਦ ਚਾਲੂ ਹੋ ਜਾਏਗਾ ਕਿ ਜਾਂ ਸਮਾਂ ਲੱਗੇਗਾ ਕਿ ਜਾਂ ਨਹੀਂ ਹੋਏਗਾ?
ਨਹੀਂ, ਹੋ ਜਾਏਗਾ ਜੀ। ਉਹਨਾਂ ਨੇ ਟਾਈਮ ਮੰਗਿਆ ਦੋ ਇੱਕ ਦੋ ਮਹੀਨੇ ਦਾ, ਇੱਕ ਦੋ ਮਹੀਨੇ 'ਚ ਹੋ ਜਾਏਗਾ ਜੀ।
ਜੀ, ਕੀ ਮੈਸੇਜ ਦੇਣਾ ਚਾਹੋਗੇ? ਪਿੰਡ ਵਾਸੀਆਂ ਤੁਹਾਨੂੰ ਜਿਤਾਇਆ, ਹੁਣ ਪਿੰਡ ਵਾਸੀਆਂ ਲਈ ਕੀ ਮੈਸੇਜ ਦਿਓਗੇ?
ਪਿੰਡ ਵਾਸੀਆਂ ਵਾਸਤੇ ਜੀ ਜੋ ਰਹਿੰਦੇ ਕੰਮ ਨੇ ਪਿੰਡ ਦੇ ਕਰਾਂਗੇ, ਅਮਨ ਸ਼ਾਂਤੀ ਰੱਖਾਂਗੇ ਪਿੰਡ ਵਿੱਚ ਜੀ। ਬਹੁਤ ਵਧੀਆ ਲੋਕਾਂ ਦਾ ਮੇਲ ਮਿਲਾਪ ਆ ਸਾਡੇ ਪਿੰਡ ਦਾ ਤੇ ਵੈਸੇ ਹੀ ਬਹੁਤ ਵਧੀਆ ਸਾਡਾ ਨਾਂ ਹੈ ਪਿੰਡ ਵਿੱਚ ਜੀ। ਅਸੀਂ ਕਦੇ ਥਾਣੇ ਤੱਕ ਗੱਲ ਜਾਣ ਨਹੀਂ ਦਿੱਤੀ, ਕੋਈ ਵੀ ਬੰਦਾ ਨਹੀਂ ਜਾਂਦਾ। ਜੇ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਬਹਿ ਕੇ ਪੰਚਾਇਤ ਦਾ ਮਸਲਾ ਇੱਥੇ ਹੱਲ ਕਰਾਂਗੇ ਆਪਣੇ ਪਿੰਡ ਵਿੱਚ। ਕੋਈ ਵੀ ਬੰਦਾ ਗਲਤ ਰਾਹ 'ਤੇ ਚੱਲੇਗਾ, ਉਹਨੂੰ ਆਪਾਂ ਪੰਚਾਇਤ ਦੇ ਵਿੱਚ ਬਹਿ ਕੇ ਉਹਨੂੰ ਆਖਾਂਗੇ ਵੀ ਨਹੀਂ ਵੀ ਤੈਨੂੰ ਗਲਤ ਰਾਹ ਨਹੀਂ ਚੱਲਣਾ।